ਕੇਂਦਰ ਮਿੱਠਾਪੁਰ ਜਲੰਧਰ ਵਿਖੇ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਕੀਰਤਨ ਰੂਪ ਦੇ ਵਿੱਚ ਸ਼੍ਰੀ ਰਾਗ ਦੇ ਅੰਦਰ ਦਰਜ ਪਾਵਨ ਸ਼ਬਦ ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਕਹਿਣ ਤੋਂ ਭਾਵ ਲੱਖ ਖੁਸ਼ੀਆਂ ਪਾਤਸ਼ਾਹੀਆਂ
ਜੇ ਸਤਿਗੁਰ ਨਜ਼ਰ ਕਰੇ।
ਇਹ ਵਾਲਾ ਪਾਵਨ ਸ਼ਬਦ ਅੱਜ ਆਪਾਂ ਜਿੰਨੇ ਕੁ ਬੰਦ ਇਹਦੇ ਹੋਏ ਨੇ, ਉਹ ਆਪਾਂ ਕੀਰਤਨ ਰੂਪ ਦੇ ਵਿੱਚ ਗਾਇਨ ਕਰਾਂਗੇ। ਹਾਂਜੀ।
ਹਾਂਜੀ, ਸੋ ਪਿਆਰੇ ਬੱਚਿਓ, ਜਿਵੇਂ ਕਿ ਆਪਾਂ ਨੂੰ ਭਾਈ ਸਾਹਿਬ ਹੁਣਾਂ ਨੇ ਦੱਸਿਆ ਕਿ ਸਾਡਾ ਜਿਹੜਾ ਹੈ ਸ਼ਬਦ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਜਿਹੜਾ ਕਿ ਸ਼੍ਰੀ ਰਾਗ ਦੇ ਅੰਦਰ ਹੈ, ਪਰ ਅਸੀਂ ਇਹਨੂੰ ਸ਼੍ਰੀ ਰਾਗ ਦੇ ਜੋ ਇਹਦਾ ਮੇਨ ਰਾਗ ਹੈ, ਆਪਾਂ ਉਹ ਉਸ ਤਰੀਕੇ ਨਾਲ ਨਹੀਂ, ਅਸੀਂ ਤੁਹਾਨੂੰ ਕਿਉਂਕਿ ਅਸੀਂ ਤੁਹਾਨੂੰ ਤੁਹਾਡੇ ਹੀ ਤਰੀਕੇ ਨਾਲ ਜਿਸ ਤਰ੍ਹਾਂ, ਕਿਉਂਕਿ ਤੁਹਾਡਾ ਹਾਲੇ ਲੈਵਲ ਬੱਚਿਆਂ ਵਾਲੇ ਹਿਸਾਬ ਦੇ ਨਾਲ ਹੀ ਤੁਹਾਨੂੰ ਸੌਖੇ ਤਰੀਕੇ ਨਾਲ ਆਪਾਂ ਇਹ ਸ਼ਬਦ ਨੂੰ ਗਾਇਨ ਕਰਨ ਦਾ ਜਿਹੜਾ ਆਪਾਂ ਅੱਜ ਜਿੰਨਾ ਸੌਖੇ ਤੋਂ ਸੌਖੇ ਤਰੀਕੇ ਨਾਲ ਆਪਾਂ ਗਾਇਨ ਕਰ ਸਕਦੇ ਹਾਂ, ਉਸ ਤਰੀਕੇ ਦੇ ਨਾਲ ਅੱਜ ਆਪਾਂ ਸ਼ਬਦ ਦਾ ਇਹ ਗਾਇਨ ਕਰਾਂਗੇ। ਸੋ ਪਿਛਲੀ ਵਾਰ ਅਸੀਂ ਇਹਦੀ ਇੱਕ ਸਿਰਫ ਆਪਾਂ ਨੇ ਸਥਾਈ ਦੀ ਪਹਿਲੀ ਲਾਈਨ ਹੀ ਆਪਾਂ ਨੇ ਸਿੱਖੀ ਸੀ। ਸੋ ਹੁਣ ਤੱਕ ਸਾਡਾ ਕਾਫੀ ਸ਼ਬਦ ਜਿਹੜਾ ਹੈ ਕਾਫੀ ਪੂਰਾ ਹੋ ਚੁੱਕਿਆ ਹੈ, ਲਗਭਗ ਇੱਕ ਅੱਧਾ ਬੰਦ ਸਾਡਾ ਰਹਿ ਗਿਆ ਹੈ, ਬਾਕੀ ਸਾਰੇ ਲਗਭਗ ਅਸੀਂ ਕਲੀਅਰ ਕਰ ਲਏ ਆ। ਸੋ ਅੱਜ ਆਪਾਂ ਸ਼ਬਦ ਸ਼ੁਰੂ ਕਰਾਂਗੇ, ਠੀਕ ਹੈ ਜੀ? ਸੋ ਸ਼ੁਰੂ ਕਰੋ ਜੀ। ਚਲੋ ਜੀ। 1, 2, 3। ਲੱਖ ਖੁਸ਼ੀਆਂ ਪਾਤਸ਼ਾਹ। ਥੋੜਾ ਤੇਜ਼, ਥੋੜਾ ਤੇਜ਼। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ। ਨਿਮਖ ਏਕ ਹਰ ਨਾਮ ਦੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ। ਪਦਾਰਥ ਸਭ ਜੇ ਗੁਰ ਤੇ ਮਿਹਰ ਪ੍ਰਾਪਤੇ, ਤਿਸ ਲਿਖਿਆ ਹੋਵੇ ਮਤ। ਲੱਖ ਖੁਸ਼ੀਆਂ ਪਾਤਸ਼ਾਹੀਆਂ। ਹਾਂਜੀ, ਅੱਗੇ। ਮੇਰੇ ਮਨ ਏਕਸ ਸਿਉ ਚਿਤ ਲਾਏ, ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ। ਲੱਖ ਖੁਸ਼ੀਆਂ ਪਾਤ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਵਾਹਿਗੁਰੂ। ਸੋ ਅਸੀਂ ਜਿਹੜਾ ਹੈ ਸ਼ਬਦ ਦਾ ਜਿਹੜੇ ਆਪਾਂ ਇੰਨੇ ਦੋ ਬੰਦ ਮੇਰਾ ਖਿਆਲ ਜਿਹੜੇ ਆਪਾਂ ਕਲੀਅਰ ਕਰ ਲਏ ਹੈਗੇ ਆ। ਸੋ ਨੈਕਸਟ ਵੀਕ ਆਪਣਾ ਸਾਰਾ ਹੀ ਜਿਹੜਾ ਸ਼ਬਦ ਹੈ ਉਹ ਪੂਰਾ ਹੋ ਜਾਏਗਾ ਤੇ ਅਸੀਂ ਇਹਨੂੰ ਫਿਰ ਪੂਰਨ ਤੌਰ ਤੇ ਜਿਹੜਾ ਹੈ ਤਬਲੇ ਦੇ ਨਾਲ ਆਪਾਂ ਇਹਦਾ ਅਗਲੇ ਹਫਤੇ ਗਾਇਨ ਕਰਾਂਗੇ ਕੀਰਤਨ ਰੂਪ ਦੇ ਵਿੱਚ। ਸੋ ਇੱਥੇ ਹੀ ਕਲਾਸ ਦੀ ਸਮਾਪਤੀ ਹੈ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।